ਹਰ ਰੋਜ਼ ਦੀ ਤਰ੍ਹਾਂ ਅਸੀਂ ਤੁਹਾਨੂੰ ਵੱਖ-ਵੱਖ ਨਗਰਾਂ ਦੇ ਮੇਲੇ, ਖਬਰਾਂ, ਹੋਰ ਬਹੁਤ ਤਰ੍ਹਾਂ ਦੀਆਂ ਖਬਰਾਂ ਦਿਖਾਉਂਦੇ ਹਾਂ ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ ਟਾਈਮਸ ਨਿਊਜ਼ ਚੌਵੀ ਨਿਊਜ਼ ਚੈਨਲ ਤੋਂ ਪਿੰਡ ਤਲਵੰਡੀ ਸ਼ੋਭਾ ਸਿੰਘ ਤੇ ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਅ, ਸੋ ਇੱਥੇ ਦੋ ਦਿਨ ਦਾ ਜੋ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ, ਧੰਨ ਧੰਨ ਮਹਾਂਪੁਰਖ ਸੱਚਖੰਡ ਵਾਸੀ ਬਾਬਾ ਲੱਛੀ ਰਾਮ ਜੀ, ਉਹਨਾਂ ਦਾ ਗੁਰਦੁਆਰਾ ਇਸ ਨਗਰ ਦੇ ਵਿੱਚ ਤਲਵੰਡੀ ਸ਼ੋਭਾ ਸਿੰਘ ਦੀ ਬੜਾ ਸੁਸ਼ੋਭਿਤ ਹੈ ਤੇ ਜਿਨ੍ਹਾਂ ਨੇ ਇੱਥੇ ਜੰਗਲਾਂ ਵਿੱਚ ਮੰਗਲ ਲਾਏ ਸੀ, ਅੱਜ ਵਾਕਿਆ ਹੀ ਮੰਗਲ ਲੱਗੇ ਹੋਏ ਨੇ। ਤੇ ਆਓ ਆਪਾਂ ਅੰਦਰ ਚੱਲ ਕੇ ਨਤਮਸਤਕ ਹੁੰਦੇ ਹਾਂ ਤੇ ਨਾਲੇ ਸੰਗਤਾਂ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਤੇ ਮੇਲਾ ਪ੍ਰਬੰਧਕ ਕਮੇਟੀ ਤੋਂ ਸਾਰੀ ਜਾਣਕਾਰੀ ਲੈ ਕੇ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
Time news ਚੌਵੀ New Punjab channel ਤੋਂ ਅੱਜ ਅਸੀਂ ਪਹੁੰਚੇ ਹਾਂ ਪਿੰਡ ਤਲਵੰਡੀ ਸ਼ੋਭਾ ਸਿੰਘ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ, ਜਿੱਥੇ ਕਿ ਅੱਜ ਦੋ ਦਿਨ ਦਾ ਸਾਲਾਨਾ ਜੋੜ ਮੇਲਾ ਵੱਡੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਕਿਹਨਾਂ ਦੀ ਯਾਦ ਵਿੱਚ, ਉਹ ਸਾਰੀ ਗੱਲਬਾਤ ਆਪਾਂ ਇਸ ਪ੍ਰਬੰਧਕ ਕਮੇਟੀ ਇਸ ਟਾਈਮ ਉਹਨਾਂ ਦੇ ਵਿਚਕਾਰ ਖੜੇ ਆ ਤੇ ਉਹਨਾਂ ਤੋਂ ਆਪਾਂ ਹੋਰ ਜਾਣਕਾਰੀ, ਜਗੀਰ ਸਿੰਘ ਜੀ ਕਮਾਂਡਰ ਸਟੇਟ ਸਕੱਤਰ, ਤੇ ਉਹਨਾਂ ਤੋਂ ਆਪਾਂ ਜਾਣਕਾਰੀ ਪ੍ਰਾਪਤ ਕਰਾਂਗੇ। ਅੱਜ ਦੇ ਜਿਹੜਾ ਦਿਨ ਆ, ਸਾਲਾਨਾ ਸੱਭਿਆਚਾਰ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ, ਇਹ ਕਿਹਨਾਂ ਦੇ ਸੰਬੰਧ ਵਿੱਚ ਤੇ ਕਿੰਨਾ ਕੁ ਪੁਰਾਣਾ ਮਨਾਉਂਦੇ ਆ ਰਹੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇੱਧਰ ਆ ਜਾਓ।
ਮਹਾਨ ਤਪਸਵੀ ਪੂਰਨ ਸੰਤ ਬਾਬਾ ਲੱਛੀ ਰਾਮ ਜੀ, ਜੋ ਕਿ ਤਹਿਸੀਲ ਪੱਟੀ ਦੇ ਵਿੱਚ ਹੋਰ ਵੀ ਇੱਕ ਪਿੰਡ ਹੈ ਮਥੁਰਾ ਭਾਗੋ ਜਾਂ ਮੱਦਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਪਹਿਲੇ ਉਹਨਾਂ ਨੇ ਉੱਥੇ ਤਪੱਸਿਆ ਕੀਤੀ ਆ। ਫਿਰ ਇੱਥੇ ਪਹਿਲੇ ਸਮੇਂ ਵਿੱਚ ਜੋ ਢਾਏ ਦੇ ਕੰਢੇ ਦੇ ਨਾਲ ਦਰਿਆ ਵਗਦਾ ਸੀ, ਇਹ ਜਗ੍ਹਾ ਇਕਾਂਤਵਾਸ ਸੀ। ਇੱਥੇ ਆਣ ਕੇ ਉਹਨਾਂ ਨੇ ਬਹੁਤ ਲੰਬਾ ਸਮਾਂ ਤਪੱਸਿਆ ਕੀਤੀ ਅਤੇ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਇੱਕ ਪਹਿਲੇ ਛੋਟਾ ਜਿਹਾ ਸਥਾਨ ਬਣਿਆ ਹੋਇਆ ਸੀ। ਹੋਰ ਇੱਥੇ ਪੁਰਾਣੇ ਜੋ ਹੈ ਰੁੱਖ ਵਗੈਰਾ ਬਹੁਤ ਸਨ। ਉਸ ਤੋਂ ਬਾਅਦ ਜਿਸ ਤਰ੍ਹਾਂ ਸਮਾਂ ਬਦਲਦਾ ਗਿਆ, ਇਲਾਕੇ ਦੀ ਸੰਗਤ, ਕਿਉਂਕਿ ਇੱਥੇ ਲਾਗੇ ਲਾਗੇ ਜੋ ਹੈ ਛੇ ਸੱਤ ਪਿੰਡ ਜੋ ਹੈ ਤਲਵੰਡੀ ਦੇ ਨਾਂ ਦੇ ਨਾਲ ਜਾਣੇ ਜਾਂਦੇ ਆ। ਤਲਵੰਡੀ ਸੋਭਾ ਸਿੰਘ, ਤਲਵੰਡੀ ਮੋਹਰ ਸਿੰਘ, ਤਲਵੰਡੀ ਦਸੰਦਾ ਸਿੰਘ, ਤਲਵੰਡੀ ਚਾਣਚੱਕ, ਇਹ ਸਾਰੇ ਪਹਿਲੇ ਭਰਾ ਸੀ ਜਿਨ੍ਹਾਂ ਨੇ ਅਲੱਗ ਅਲੱਗ ਨਗਰ ਵਸਾਏ ਆ ਅਤੇ ਸਾਰਿਆਂ ਦੀ ਬੜੀ ਸ਼ਰਧਾ ਹੈ ਬਾਬਾ ਲੱਛੀ ਰਾਮ ਜੀ ਦੇ ਇੱਥੇ ਤਪੱਸਿਆ ਕੀਤੀ ਹੈ। ਅਤੇ ਉਸ ਤੋਂ ਬਾਅਦ ਜੋ ਹੈ ਜਿਸ ਤਰ੍ਹਾਂ ਸਮੇਂ ਨੇ ਚਾਲ ਬਦਲੀ, ਇਹ ਜੋ ਹੈ ਕਾਰ ਸੇਵਾ ਸੰਤ ਬਾਬਾ ਅਵਤਾਰ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਵਾਲਿਆਂ ਨੂੰ ਸੌਂਪੀ ਗਈ ਅਤੇ ਉਹਨਾਂ ਨੇ ਇੱਥੇ ਨਵਾਂ ਦਰਬਾਰ ਜੋ ਹੈ ਪੁਰਾਣੇ ਦਰਬਾਰ ਦੀ ਜਗ੍ਹਾ ਬਣਾਇਆ।
ਦੀਵਾਨ ਹਾਲ ਬਣਾਇਆ, ਬਹੁਤ ਸਾਰੀ ਬਿਲਡਿੰਗ ਜੋ ਹੈ ਰਹਿਣ ਵਾਸਤੇ, ਸਰਾਂ, ਲੰਗਰ ਹਾਲ ਅਤੇ ਬੜਾ ਖੁੱਲ੍ਹਾ ਜੋ ਹੈ ਸਥਾਨ ਜੋ ਹੈ ਉਹ ਇਹਨਾਂ ਨੇ ਇੱਥੇ ਬਣਾਇਆ ਹੈ। ਜਿਹੜੇ ਇੱਥੇ ਘਰ ਵਸਦੇ ਸੀ, ਉਹਨਾਂ ਨੂੰ ਬਾਹਰ ਰੋਡ ਦੇ ਉੱਤੇ ਜਗ੍ਹਾ ਦਿੱਤੀ, ਉਹਨਾਂ ਨੂੰ ਪੈਸਾ ਦਿੱਤਾ ਜਾਂ ਉਹਨਾਂ ਨੂੰ ਹੋਰ ਸਮਾਨ ਦਿੱਤਾ ਮਕਾਨ ਬਣਾਉਣ ਦੇ ਵਾਸਤੇ, ਉਹ ਰੋਡ ਦੇ ਉੱਤੇ ਚਲੇ ਗਏ। ਇਹ ਇੱਕ ਬਹੁਤ ਜੋ ਹੈ ਵੱਡਾ ਖੁੱਲ੍ਹਾ ਸਥਾਨ ਜੋ ਹੈ ਬਾਬਾ ਜੀ ਨੇ ਲੈ ਕੇ ਪਿੰਡ ਨੂੰ ਜੋ ਹੈ ਉਹ ਦਿੱਤਾ ਅਤੇ ਉਹਨਾਂ ਦੀ ਦੇਖ ਰੇਖ ਦੇ ਵਿੱਚ ਜੋ ਹੈ ਕਾਰ ਸੇਵਾ ਚੱਲ ਰਹੀ ਹੈ। ਉਹ ਦੋ ਦਿਨ ਦਾ ਹੈ, ਬੜਾ ਹੀ ਜੋ ਉੱਚ ਪੱਧਰ ਦਾ ਜੋੜ ਮੇਲਾ ਜੋ ਹੈ, ਉਹ ਦੋ ਦਿਨ ਦਾ ਹੈ, ਬੜਾ ਹੀ ਜੋ ਉੱਚ ਪੱਧਰ ਦਾ ਜੋੜ ਮੇਲਾ ਜੋ ਹੈ ਇਹ ਕਰਵਾਇਆ ਜਾਂਦਾ ਹੈ।
ਇਹ ਬਹੁਤ ਪੁਰਾਤਨ
ਇਹ ਮੇਲਾ ਜੋ ਹੈ ਇਹ ਤਾਂ ਪੰਜਾਹ ਸੱਠ ਸਾਲ ਤੋਂ ਜਿਸ ਤਰ੍ਹਾਂ ਇਹ ਪਿੰਡ ਨਗਰ ਵਾਸੀ ਕਹਿੰਦੇ ਆ ਇਹ ਮਨਾਇਆ ਜਾ ਰਿਹਾ, ਲੇਕਿਨ ਜਿਹੜੀ ਉਹਨਾਂ ਦੀ ਤਪੱਸਿਆ ਉਹ ਕਾਫੀ ਸਮਾਂ ਪਹਿਲੇ ਆ, ਜਿਨ੍ਹਾਂ ਦੀ ਕੋਈ ਪੱਕੀ ਜੋ ਹੈ ਡੇਟ ਨਹੀਂ ਮਿਲਦੀ ਆ ਜਾਂ ਪੁਰਾਣੇ ਬਜ਼ੁਰਗ ਜੋ ਦੱਸ ਸਕਦੇ ਆ, ਹੋ ਸਕਦਾ ਕਿ ਸੌ ਦੋ ਸੌ ਸਾਲ ਵੀ ਹੋ ਗਿਆ ਹੋਵੇ, ਕਿਉਂਕਿ ਉਦੋਂ ਦਰਿਆ ਜੋ ਹੈ ਉਹ ਬਿਲਕੁਲ ਹੀ ਢਾਈ ਦੇ ਨਾਲ ਵਗਦਾ ਸੀ। ਇਕਾਂਤ ਵਾਸ ਸੀ ਇੱਥੇ, ਤਪੱਸਿਆ ਕਰਨ ਵਾਸਤੇ ਬਹੁਤ ਜਗ੍ਹਾ ਸੀ, ਜੰਗਲ ਦੇ ਵਿੱਚ ਮੰਗਲ ਲੱਗਾ ਹੋਇਆ ਸੀ।
ਜੰਗ
ਇਸ ਤੋਂ ਇਲਾਵਾ ਥੋੜ੍ਹਾ ਇਹਦੇ ਥੱਲੇ ਵੀ ਇੱਕ ਬਾਬਾ ਆਤਮਾ ਜੋ ਹੈ ਰਾਮ ਜੀ, ਉਹਨਾਂ ਦੀ ਵੀ ਇੱਕ ਜਗ੍ਹਾ ਹੈ, ਉਹਨਾਂ ਵੀ ਇੱਥੇ ਤਪੱਸਿਆ ਕੀਤੀ ਹੈ। ਬੜਾ ਭਾਗਸ਼ਾਲੀ ਪਿੰਡ ਹੈ ਅਤੇ ਬਹੁਤ ਹੀ ਜ਼ਿਆਦਾ ਸ਼ਰਧਾ ਹੈ ਇਸ ਨਗਰ ਦੇ ਵਿੱਚ, ਬਹੁਤ ਹੀ ਜ਼ਿਆਦਾ ਮੰਨਦੇ ਆ ਇੱਥੇ ਬਾਬਾ ਲੱਛੀ ਰਾਮ ਜੀ ਨੂੰ। ਅਤੇ ਸੰਤ ਬਾਬਾ ਅਵਤਾਰ ਸਿੰਘ ਜੀ ਜੋ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਆ, ਸੰਤ ਬਾਬਾ ਤਾਰਾ ਸਿੰਘ ਜੀ ਸੱਚਖੰਡ ਵਾਸੀ ਜੋ ਉਹਨਾਂ ਤੋਂ ਅੱਗੋਂ ਵਾਰਸ ਆਏ ਹੋਏ ਆ, ਉਹ ਜੋ ਪੱਟੀ ਦਾ ਏਰੀਆ ਹੈ ਉਸ ਇਲਾਕੇ ਦੇ ਵਿੱਚ ਇੱਕ ਬੰਨ ਹੈ, ਜਿਨ੍ਹਾਂ ਨੇ ਘੱਟ ਤੋਂ ਘੱਟ ਵੀ ਸੋਲਾਂ ਜਾਂ ਸਤਾਰਾਂ ਜੋ ਹੈ ਦਰਬਾਰ ਬਣਾਏ ਆ ਅਤੇ ਦਰਬਾਰ ਬਣਾ ਕੇ ਜੋ ਹੈ ਪਿੰਡ ਵਾਸੀਆਂ ਨੂੰ ਉਹ ਦੇ ਦਿੱਤੇ ਆ ਕਿ ਉੱਥੇ ਉਹ ਆਪਣੇ ਸ਼ਰਧਾ ਦੇ ਮੁਤਾਬਕ ਜੋ ਹੈ ਉੱਥੇ ਰੋਜ਼ ਜੋ ਹੈ ਆਪਣਾ ਨਾਮ ਸਿਮਰਨ ਜੋ ਹੈ ਉਹਦਾ ਹੋ ਸਕੇ, ਨਿਤਨੇਮ ਹੋ ਸਕੇ, ਸੰਧਿਆ ਦੇ ਵੇਲੇ ਦੀ ਰਹਿਰਾਸ ਹੋ ਸਕੇ। ਬਹੁਤ ਸੁੰਦਰ ਦਰਬਾਰ ਅਤੇ ਸੁੰਦਰ ਦੀਵਾਨ ਹਾਲ ਜੋ ਹੈ ਉਹ ਬਣਾ ਕੇ ਦੀਵਾਲੀ ਦੇ ਉੱਤੇ ਵੀ ਇੱਥੇ ਦੋ ਦਿਨ ਦਾ ਬੜਾ ਵੱਡਾ ਪ੍ਰੋਗਰਾਮ ਹੁੰਦਾ ਹੈ, ਬੜੇ ਉੱਚ ਪੱਧਰ ਦਾ ਜੋ ਹੈ ਪ੍ਰੋਗਰਾਮ ਜੋ ਇੱਥੇ ਮਨਾਇਆ ਜਾਂਦਾ ਹੈ। ਇਸ ਤੋਂ ਇਲਾਵਾ ਜਦੋਂ ਸਾਲਾਨਾ ਜੋੜ ਮੇਲਾ ਬਾਬਾ ਬੁੱਢਾ ਜੀ ਦਾ ਆਉਂਦਾ ਹੈ ਅਤੇ ਮਾਲਵੇ ਤੋਂ ਬਾਬਾ ਬੁੱਢਾ ਜੀ ਦੇ ਸਥਾਨਾਂ 'ਤੇ ਜਾਣ ਵਾਸਤੇ ਇਹ ਇੱਕ ਮੇਨ ਰਸਤਾ ਹੈ। ਅਤੇ ਇਸ ਤੋਂ ਇਹ ਸ ਜੋ ਹੈ ਮਾਲਵੇ ਤੋਂ ਸੰਗਤ ਜੋ ਹੈ ਟਰੈਕਟਰ ਟਰਾਲੀਆਂ ਰਾਹੀਂ ਪੈਦਲ ਰਸਤੇ ਦੇ ਵਿੱਚ ਵੀ ਬਹੁਤ ਸਾਰੀ ਸੰਗਤ ਸੰਗਤ ਜੋ ਹੈ ਬਾਬਾ ਬੁੱਢਾ ਸਾਹਿਬ ਜੀ ਜਾਂਦੀ ਆ ਅਤੇ ਵਾਪਸ ਆਉਂਦੀ ਆ। ਉਸ ਜੋ ਹੈ ਸਮੇਂ ਚਾਰ ਪੰਜ ਦਿਨ ਤੱਕ ਜੋ ਹੈ ਇੱਥੇ ਬੜੇ ਭਾਰੀ ਲੰਗਰ ਲੱਗਦੇ ਨੇ, ਅਲੱਗ-ਅਲੱਗ ਕਿਸਮ ਦੇ ਪਕਵਾਨ ਬਣਦੇ ਨੇ ਅਤੇ ਸੰਗਤ ਦੇ ਰਹਿਣ ਵਾਸਤੇ ਸਰਾਂ ਬਣਾਈ ਗਈ ਹੈ, ਆਉਣ ਜਾਣ ਵਾਸਤੇ ਸੰਗਤ ਇੱਥੇ ਰਾਤ ਨੂੰ ਰੁਕਦੀ ਵੀ ਆ। ਅਤੇ ਗਿਆਰਾਂ ਅਖੰਡ ਪਾਠ ਸਾਹਿਬ ਦੇ ਕੱਲ੍ਹ ਭੋਗ ਪਏ ਆ। ਉਸ ਤੋਂ ਬਾਅਦ ਜੋ ਹੈ ਕੱਲ੍ਹ ਜੋ ਹੈ ਭਾਰੀ ਦੀਵਾਨ ਸਜਿਆ ਹੈ ਅਤੇ ਸ਼ਾਮ ਦੇ ਸਮੇਂ ਜੋ ਹੈ ਇੱਕ ਕਬੱਡੀ ਦਾ ਸ਼ੋਅ ਮੈਚ ਹੋਇਆ।
ਉਹਨਾਂ ਖੋ ਰਿਹਾ।
ਅੱਜ ਵੀ ਜੋ ਹੈ ਸ਼ਾਮ ਦੇ ਪੰਜ ਵਜੇ ਤੱਕ ਦੀਵਾਨ ਚੱਲਣੇ ਆ। ਉੱਚ ਕੋਟੀ ਦੇ ਵਿਦਵਾਨ ਜੋ ਹੈ ਰਾਗੀ ਢਾਡੀ ਬਾਬਾ ਜੀ ਨੇ ਮੰਗਾਏ ਆ। ਇੰਟਰਨੈਸ਼ਨਲ ਪੱਧਰ ਦੇ ਜਥੇ ਜੋ ਹੈ ਢਾਡੀ ਜਥਾ ਹੈ ਮਿਲਖਾ ਸਿੰਘ ਮੌਜੀ, ਉਹਨਾਂ ਨੇ ਅੱਜ ਹਾਜ਼ਰੀ ਅਜੇ ਭਰਨੀ ਹੈ। ਇਸ ਟਾਈਮ ਜੋ ਹੈ ਕਲਾਨੌਰ ਤੋਂ ਇੱਕ ਢਾਡੀ ਜਥਾ ਆਇਆ ਹੈ, ਉਹ ਹਾਜ਼ਰੀ ਭਰ ਰਿਹਾ ਹੈ।
ਗੁਰਸੇਵਕ ਜੀ।
ਮੱਖਣ ਸਿੰਘ ਜੀ ਦਸ਼ਮੇਸ਼ ਨਗਰ ਦਾ ਕਵੀਸ਼ਰੀ ਜਥਾ ਜੋ ਹੈ, ਉਹ ਵੀ ਇੰਟਰਨੈਸ਼ਨਲ ਪੱਧਰ ਦਾ, ਉਹਨਾਂ ਨੇ ਹਾਜ਼ਰੀ ਭਰੀ ਹੈ। ਕੱਲ੍ਹ ਜੋ ਹੈ ਗਿਆਨੀ ਹਰਪਾਲ ਸਿੰਘ ਜੀ ਢੰਡ ਢਾਡੀ ਜਥਾ, ਗਿਆਨੀ ਜੋਗਾ ਸਿੰਘ ਜੀ ਭਾਗੋਵਾਲੀਆ ਕਵੀਸ਼ਰੀ ਜਥਾ, ਇਹ ਵੀ ਬੜੇ ਉੱਚ ਪੱਧਰ ਦੇ ਜੋ ਹੈ ਜੋ ਕਵੀਸ਼ਰੀ ਤੇ ਢਾਡੀ ਜਥੇ ਨੇ, ਉਹਨਾਂ ਨੇ ਕੱਲ੍ਹ ਹਾਜ਼ਰੀ ਭਰੀ ਸੀ। ਸੰਗਤ ਨੂੰ ਇਹੀ ਸਾਡਾ ਉਪਦੇਸ਼ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਸੰਗਤ ਜੋ ਹੈ ਗੁਰੂ ਘਰ ਦੇ ਨਾਲ ਜੁੜੇ, ਅੰਮ੍ਰਿਤ ਛਕੇ, ਗੁਰੂ ਵਾਲੇ ਬਣਨ, ਨਿਤਨੇਮ ਕਰਿਆ ਕਰਨ, ਆਪਣੀ ਜ਼ਿੰਦਗੀ ਨੂੰ ਸੁਧਾਰਨ, ਗੁਰੂ ਦੇ ਲੜ ਲਾਉਣ, ਕਿਉਂਕਿ ਅੱਜ ਦਾ ਜੋ ਜ਼ਮਾਨਾ ਹੈ, ਜੋ ਅੱਜ ਜੋ ਸਾਡਾ ਸੱਭਿਆਚਾਰ ਦੇ ਵਿੱਚ ਗਿਰਾਵਟ ਆ ਰਹੀ ਹੈ, ਉਹਨੂੰ ਸੁਧਾਰਨ ਦੇ ਵਾਸਤੇ ਜੋ ਹੈ ਇੱਕੋ ਇੱਕ ਸਾਡਾ ਗੁਰੂ ਹੀ ਹੈ ਜਿਹਦੇ ਲੜ ਲੱਗ ਕੇ ਅਸੀਂ ਜੋ ਹੈ ਆਪਣੇ ਸੁਧਾਰ ਕਰ ਸਕਦੇ ਹਾਂ। ਅਤੇ ਸਾਡੀ ਸੰਗਤ ਨੂੰ ਸਾਰੀ ਨੂੰ ਇਹੋ ਹੀ ਬਾਬਾ ਜੀ ਵੱਲੋਂ ਆਦੇਸ਼ ਹੈ ਕਿ ਗੁਰੂ ਘਰ ਦੇ ਨਾਲ ਜੁੜੋ, ਅੰਮ੍ਰਿਤ ਛਕੋ, ਬਾਣੀ ਪੜ੍ਹੋ, ਕਿਰਤ ਕਰੋ, ਵੰਡ ਛਕੋ। ਗੁਰੂ ਨਾਨਕ ਸਾਹਿਬ ਜੀ ਦਾ ਉਪਦੇਸ਼ ਹੈ, ਇਹਦੇ ਉੱਤੇ ਸਾਨੂੰ ਚੱਲਣ ਦੀ ਲੋੜ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਅੱਜ ਦਾ ਜੋ ਸਾਲਾਨਾ ਜੋੜ ਮੇਲਾ ਚੱਲ ਰਿਹਾ ਹੈ ਪਿੰਡ ਤਲਵੰਡੀ ਸ਼ੋਭਾ ਸਿੰਘ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ, ਇਹ ਜੋ ਸਾਲਾਨਾ ਜੋੜ ਮੇਲਾ ਹੈ ਪੁਰਾਣੇ ਬਜ਼ੁਰਗਾਂ ਤੋਂ ਮਨਾਇਆ ਜਾ ਰਿਹਾ ਹੈ ਤੇ ਦੋ ਦਿਨ ਦਾ ਇਹ ਸਾਲਾਨਾ ਜੋੜ ਮੇਲਾ ਹੈ, ਜੋ ਇਲਾਕੇ ਦੀਆਂ ਸੰਗਤਾਂ ਤੇ ਨਗਰ ਦੀਆਂ ਸੰਗਤਾਂ ਤੇ ਜੋ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਹੈ ਉਹ ਸਰਹਾਲੀ ਸਾਹਿਬ ਵਾਲੇ ਬਾਬਾ ਅਵਤਾਰ ਸਿੰਘ ਜੀ ਜਿਹੜੇ ਉਹ ਕਰਵਾ ਰਹੇ ਹਨ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ।
ਵਾਹਿ
ਤੇ ਇਲਾਕੇ ਦੇ ਵਿੱਚ ਬਹੁਤ ਪ੍ਰੇਮ ਭਾਵਨਾ ਦੇ ਨਾਲ ਜਿਹੜਾ ਬਾਬਾ ਅਵਤਾਰ ਸਿੰਘ ਜੀ ਜਿਹੜੇ ਇਲਾਕੇ ਦੇ ਵਿੱਚ ਸੇਵਾ ਕਰਦੇ ਆ, ਜਿਸ ਤਰ੍ਹਾਂ ਕਿ ਉਹ ਇੱਕ ਅਕੈਡਮੀ ਚਲਾ ਰਹੇ ਆ, ਵਿਦਵਾਨੀ ਨੂੰ ਸਾਂਭ ਰਹੇ ਆ, ਭਲਵਾਨੀ ਨੂੰ ਸਾਂਭ ਰਹੇ ਆ। ਜੋ ਗਰੀਬ ਬੱਚਾ ਵਾ ਜਾਂ ਖੇਡ ਦੇ ਵਿੱਚ ਨਹੀਂ ਆ ਸਕਦਾ, ਉਹਦੇ ਵਿੱਚ ਭਾਈ ਲਖਮੀਰ ਸਿੰਘ ਅਕੈਡਮੀ ਜਿਹੜੀ ਘਰਿਆਲੇ ਵਿੱਚ ਉਹਨਾਂ ਵੱਲੋਂ ਚਲਾਈ ਜਾ ਰਹੀ ਹੈ। ਕਰਦੇ ਆ, ਉਹਨਾਂ ਦਾ ਰਹਿਣ ਦਾ ਪ੍ਰਬੰਧ ਮੁਫਤ, ਉਹਨਾਂ ਨੂੰ ਖਾਣ ਦਾ ਪ੍ਰਬੰਧ ਮੁਫਤ, ਉਹਨਾਂ ਨੂੰ ਟ੍ਰੇਨ ਦੀ ਪ੍ਰਬੰਧ ਜਿਹੜੀ ਮੁਫਤ ਹੈ। ਇਸ ਕਰਕੇ ਅਸੀਂ ਬਾਬਾ ਅਵਤਾਰ ਸਿੰਘ ਜੀ ਦੇ ਤਹਿ ਦਿਲ ਤੋਂ ਧੰਨਵਾਦੀ ਹਾਂ, ਜਿਨ੍ਹਾਂ ਸਾਡੇ ਨਗਰ ਵਿੱਚ ਤਲਵੰਡੀ ਸ਼ੋਭਾ ਸਿੰਘ ਜਾ ਕੇ ਜੰਗਲ ਦੇ ਵਿੱਚ ਮੰਗਲ ਲਾਇਆ ਹੈ ਤੇ ਕਾਰ ਸੇਵਾ ਕਰਕੇ ਗੁਰਦੁਆਰੇ ਦੇ ਵਿੱਚ ਜੋ ਕਮਰਿਆਂ ਦੀ ਸੇਵਾ ਵਾ, ਦਰਬਾਰ ਦੀ ਸੇਵਾ ਵਾ, ਲੰਗਰ ਚੌਵੀ ਘੰਟੇ ਚੱਲਦਾ ਵਾ, ਆਏ ਗਏ ਵਾਸਤੇ ਰਹੇ ਦੀ ਪ੍ਰਬੰਧ ਹੈ, ਜੋ ਮਰਜ਼ੀ ਕੋਈ ਆਵੇ ਪ੍ਰਸ਼ਾਦਾ ਛਕ ਸਕਦਾ ਹੈ। ਚੌਵੀ ਘੰਟੇ
ਆਈਆਂ ਹੋਈਆਂ ਸੰਗਤਾਂ ਦਾ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਦੇ?
ਆਈਆਂ ਸੰਗਤਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦੀ ਆ, ਜਿਨ੍ਹਾਂ ਨੇ ਆ ਕੇ ਸਾਲਾਨਾ ਜੋੜ ਮੇਲੇ ਦੇ ਵਿੱਚ ਹਾਜ਼ਰੀ ਭਰੀ ਆ। ਮਹਾਰਾਜ ਉਹਨਾਂ ਦੀ ਚੜ੍ਹਦੀ ਕਲਾ ਕਰੇ ਤੇ ਨਾਮਦਾਨ ਤੇ ਗੁਰਸਿੱਖੀ ਜੀਵਨ ਬਖਸ਼ੇ ਤੇ ਇਸ ਤਰ੍ਹਾਂ ਹੀ ਸੰਗਤਾਂ ਜਿਹੜੀਆਂ ਗੁਰੂ ਕੇ ਇਹ ਸਾਲਾਨਾ ਜੋੜ ਮੇਲੇ ਦੇ ਨਾਲ ਜੁੜੀਆਂ ਰਹਿਣ ਜੀ।
ਸਤਨਾਮ ਸਤਨਾਮ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਬੋਗ ਸਿੰਘ ਨਾਲ ਗੱਲ ਕੀਤੀ ਜਾਂਦੀ ਹੈ। ਬੋਗ ਸਿੰਘ ਕਹਿੰਦਾ ਹੈ ਕਿ ਜਦੋਂ ਮਹਿੰਦਰ ਸਿੰਘ, ਜਦੋਂ ਕਿਸ਼ਨ ਸਿੰਘ, ਬਿਸ਼ਨ ਸਿੰਘ ਜਦੋਂ ਆਉਣ ਉਦੇ ਸਿੰਘ, ਉਦੋਂ ਨੂੰ ਦੱਸਣਾ। ਇਤਿਹਾਸ ਕਹਿੰਦਾ ਹੈ ਕਿ ਉਹਨੇ ਆਖਿਆ, ਜਦੋਂ ਮੈਨੂੰ ਮੌਕਾ ਮਿਲਿਆ ਮੈਂ ਮਾਨਕੋ ਨਗਰ ਚਾਚਾ ਜੀ ਬੋਗ ਸਿੰਘ ਜੀ ਤੁਹਾਡੇ ਤੱਕ ਖਬਰ ਕਰਾਂਗਾ, ਤੁਸੀਂ ਪੁਲਿਸ ਨੂੰ ਦੱਸ ਦੇਣਾ, ਪੁਲਿਸ ਆਵੇਗੀ ਉਹਨਾਂ ਨੂੰ ਗ੍ਰਿਫਤਾਰ ਕਰ ਲੈਣਾ ਤੇ ਮੇਰੇ ਤੇ ਕਿਸੇ ਤਰ੍ਹਾਂ ਦਾ ਕੋਈ ਇਲਜ਼ਾਮ ਨਾ ਲੱਗੇ। ਉਹਨੇ ਕੋਈ ਪਤਾ ਹੀ ਨਹੀਂ ਲੱਗਣ ਦਿੰਦਾ। ਇਤਿਹਾਸ ਕਹਿੰਦਾ ਹੈ ਕਿ ਇਕੱਤੀ ਅਗਸਤ, ਅੱਜ ਇਕੱਤੀ ਅਗਸਤ ਹੈ, ਅੱਜ ਦੀ ਰਾਤ ਇਹ ਅਨੂਪ ਸਿੰਘ, ਬਿਸ਼ਨ ਸਿੰਘ, ਮਹਿੰਦਰ ਸਿੰਘ, ਉਦੇ ਸਿੰਘ ਉਹਨਾਂ ਦੇ ਨਾਲ ਇਹਨਾਂ ਨੇ ਜਾਣਾ ਸੀ ਬੰਬੇਲੀ। ਬੰਬੇਲੀ ਜਾਣਾ ਸੀ ਤੇ ਡੰਬੇਲੀ ਪਿੰਡ ਦੇ ਲਾਗੋਂ ਦੀ ਅੱਧੀ ਰਾਤ ਨੂੰ ਲੰਘ ਰਹੇ ਸਨ। ਇਹਨੇ ਤੁਰਿਆਂ ਜਾਂਦਿਆਂ ਸਰਦਾਰ ਕੇਹਰ ਸਿੰਘ ਐਡੀਟਰ ਨੂੰ ਆਖਿਆ, ਕਰਮ ਸਿੰਘ ਐਡੀਟਰ ਨੂੰ ਆਖਿਆ, ਮੇਰੀ ਇੱਥੇ ਮਾਸੀ ਆ, ਉਹ ਬਿਮਾਰ ਰਹਿੰਦੀ, ਜੇ ਤੁਹਾਡੀ ਇਜਾਜ਼ਤ ਹੋਵੇ ਤੁਸੀਂ ਤੁਰੇ ਚੱਲੋ ਤੇ ਮੈਂ ਉਹਦਾ ਪਤਾ ਲੈ ਕੇ ਆ ਜਾਵਾਂ। ਉਹਨਾਂ ਆਖਿਆ, ਜਾ ਪਤਾ ਲੈ ਕੇ ਜਲਦੀ ਆ। ਇਹ ਪਤਾ ਲੈਣ ਗਿਆ ਸੀ ਤੇ ਆਪਣੀ ਮਾਸੀ ਦੇ ਮੁੰਡੇ ਨੂੰ ਆਖਿਆ ਭਈ ਨਿਰੰਜਨ ਸਿੰਘ ਵੀ ਤੂੰ ਜਾ ਕੇ ਮਾਨਕੋ ਨਗਰ ਬੋਗ ਸਿੰਘ ਮੇਰੇ ਚਾਚੇ ਨੂੰ ਖਬਰ ਦੇ ਆ ਵੀ ਰਾਤ ਅਸੀਂ ਠਹਿਰਨਾ ਹੈ ਬਬੇਲੀ, ਰਾਤ ਉੱਥੇ ਠਹਿਰਨਾ ਹੈ ਤੇ ਮੈਂ ਸਾਰਾ ਪ੍ਰਬੰਧ ਕਰ ਦੇਵਾਂਗਾ ਤੇ ਪੁਲਿਸ ਨੂੰ ਮੁੜ ਕੇ ਪੁਲਿਸ ਲੈ ਕੇ ਤੜਕਸਾਰ ਉੱਥੇ ਪਹੁੰਚ ਜਾ ਤੇ ਬੱਬਰਾਂ ਨੂੰ ਗ੍ਰਿਫਤਾਰ ਕਰਵਾਇਆ ਜਾਵੇ। ਇਤਿਹਾਸ ਕਹਿੰਦਾ ਹੈ ਇਹ ਖਬਰ ਬੋਗ ਸਿੰਘ ਤੱਕ ਪਹੁੰਚ ਗਈ, ਬੋਗ ਸਿੰਘ ਜਲੰਧਰ ਪਹੁੰਚ ਗਿਆ। ਇਧਰੋਂ ਇਹਨੇ ਜਿਹੜੇ ਬੱਬਰਾਂ ਦੇ ਪਾਸ ਜਿਹੜੇ ਗ੍ਰਨੇਡ ਸਨ ਉਹਨਾਂ ਵਿੱਚ ਇਹਨੇ ਮੋਬਿਲ ਤੇਲ ਪਾ ਦਿੱਤਾ, ਤੇਲ ਪਾ ਦਿੱਤਾ ਤਾਂ ਕਿ ਉਹ ਚੱਲ ਨਾ ਸਕਣ। ਜਿਹੜੀਆਂ ਰਾਈਫਲਾਂ ਸਨ ਉਹਨਾਂ ਦੇ ਟਰਾਈਗਰ, ਇਹ ਬਾਰ-ਬਾਰ ਉੱਠਦਾ ਰਿਹਾ, ਉਹ ਨੀਂਦਰੇ ਵਿੱਚ ਸੀ, ਆਰਾਮ ਫਰਮਾਉਂਦੇ ਰਹੇ। ਇਹਨੇ ਬਹਾਨਾ ਮਾਰਿਆ ਅਨੂਪ ਸਿੰਘ ਨੇ ਵੀ ਮੈਨੂੰ ਲੂਜ਼ ਮੋਸ਼ਨ ਆ, ਜਿਹਨੇ ਮੈਨੂੰ ਟੱਟੀਆਂ ਲੱਗੀਆਂ। ਇਹ ਬਾਰ-ਬਾਰ ਜਾਂਦਾ ਰਿਹਾ, ਉਡੀਕਦਾ ਤੇ ਪੁਲਿਸ ਨੂੰ ਰਿਹਾ ਸੀ ਤੇ ਥੋੜ੍ਹਾ ਜਿਹਾ ਪਾਸੇ ਵੀ ਰਿਹਾ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ, ਇੱਕ ਸਤੰਬਰ ਉੱਨੀ ਸੌ ਤੀਹ ਈਸਵੀ ਨੂੰ ਤੜਕੇ ਅੱਠ ਵਜੇ ਪੁਲਿਸ ਆ ਗਈ। ਪੁਲਿਸ ਨੇ ਆ ਕੇ ਘੇਰਾ ਪਾ ਲਿਆ। ਡਿਪਟੀ ਕਮਿਸ਼ਨਰ ਜਲੰਧਰ ਆਇਆ, ਦੋ ਹਜ਼ਾਰ ਪੁਲਿਸ ਤੇ ਫੌਜ ਆਈ, ਉਹਨਾਂ ਨੇ ਪਿੰਡ ਨੂੰ ਘੇਰਾ ਪਾ ਲਿਆ। ਜਿਹਦੇ ਘਰ ਠਹਿਰੇ ਸਨ ਉਹਦੀ ਘਰਵਾਲੀ ਨੇ ਆਖਿਆ ਕਿਸੇ ਪਾਪੀ ਦਾ ਬੇੜਾ ਗਰਕ ਹੋ ਗਿਆ, ਉਹਨੇ ਖਬਰ ਦੇ ਦਿੱਤੀ ਹੈ। ਜਦੋਂ ਹਥਿਆਰ ਲੈ ਕੇ ਉਹਨਾਂ ਨੇ ਵਿਚਾਰਿਆ ਵੀ ਬਾਹਰ ਨਿਕਲ ਕੇ ਮੁਕਾਬਲਾ ਕਰੀਏ, ਜਿਹੜੀ ਬੰਦੂਕ ਨੂੰ ਹੱਥ ਪਾਉਣ ਉਹਦੇ ਹਥਿਆਰ ਵਿੱਚੋਂ ਕਿਸੇ ਦਾ ਟਰਾਈਗਰ ਕੱਢਿਆ, ਕਿਸੇ ਦਾ ਬੁਲਟ ਕੱਢਿਆ, ਜਿਹੜੇ ਬੰਬ ਸਨ ਉਹਨਾਂ ਦੇ ਵਿੱਚ ਤੇਲ ਪਾਇਆ ਸੀ। ਇਤਿਹਾਸ ਕਹਿੰਦਾ ਵੀ ਕਰਮ ਸਿੰਘ ਐਡੀਟਰ ਦੀ ਜਿਹੜੀ ਰਾਈਫਲ ਸੀ ਨਾ, ਉਹ ਉਹਨਾਂ ਨੇ ਕਾਰੀ ਕਰ ਸਕਿਆ, ਪਰ ਉਹਨਾਂ ਦਾ ਅਸਲਾ ਚੁੱਕ ਕੇ ਇਹਨੇ ਪਾਸੇ ਕਰ ਦਿੱਤਾ, ਜਣੀ ਨੇ ਹੱਥੇ ਕਰ ਦਿੱਤਾ ਬੱਬਰਾਂ ਨੂੰ। ਦਿਨ ਦੇ ਚੜ੍ਹਾਅ ਨਾਲ ਆਏ ਹੋਏ ਪੁਲਿਸ ਕਮਿਸ਼ਨਰ ਨੇ ਆਖਿਆ ਵੀ ਬਾਹਾਂ ਖੜੀਆਂ ਕਰਕੇ ਬਾਹਰ ਆ ਜਾਓ। ਉਹਨਾਂ ਆਖਿਆ ਅਸੀਂ ਬੱਬਰ ਹਾਂ, ਬਾਹਾਂ ਖੜੀਆਂ ਕਰਕੇ ਬਾਹਰ ਤਾਂ ਨਹੀਂ ਆਉਂਦੇ, ਜ਼ਿੰਦਗੀ ਦੀ ਬਾਜੀ ਲਾ ਦੇਵਾਂਗੇ ਅਸੀਂ ਤੇ ਗਾਵਿਆ ਕਰਦੇ ਹਾਂ ਵੀ ਸੂਰਾ ਸੋ ਪਹਿਚਾਨੀਏ ਜੋ ਲੜੈ ਦੀਨ ਕੇ ਹੇਤ, ਤੇ ਅਸੀਂ ਤੇ ਦੀਨ ਦੇ ਹਿੱਤ ਲੜ ਕੇ ਕੁਰਬਾਨੀ ਦੇ ਜਾਣੀ ਆ। ਜਿਹੜੇ ਹਥਿਆਰ ਨੂੰ ਹੱਥ ਦੇ ਸਨ, ਹਥਿਆਰ ਕੋਈ ਚੱਲਣ ਵਾਲਾ ਨਹੀਂ ਸੀ। ਕੇਵਲ ਤੇ ਕੇਵਲ ਕਰਮ ਸਿੰਘ ਕਰਮ ਸਿੰਘ ਐਡੀਟਰ ਦੀ ਰਾਈਫਲ ਸੀ ਜਿਹੜੀ ਸੰਚਾਲਕ ਰਹਿ ਗਈ ਤੇ ਉਹਦੇ ਕੋਲੇ ਦੋ ਗਰਾਊਂਡ ਸਨ ਆਪਣੀ ਜੇਬ ਵਿੱਚ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ, ਫੈਸਲਾ ਕੀਤਾ ਗਿਆ ਪਿੰਡੋਂ ਬਾਹਰ ਨੂੰ ਨਿਕਲ ਗਏ, ਜ਼ਿੰਦਗੀ ਬਚ ਗਈ ਠੀਕ ਹੈ, ਨਹੀਂ ਤੇ ਖੁੱਲ੍ਹੇ ਮੈਦਾਨ ਵਿੱਚ ਸ਼ਹਾਦਤ ਦੇਵਾਂਗੇ। ਆਖਰਕਾਰ ਇਹਨਾਂ ਤੇ ਗੋਲੀਆਂ ਦੇ ਵਾਰ ਹੋਏ। ਐਡੀਟਰ ਨੇ ਜਦੋਂ ਵਾਰ ਕੀਤਾ ਨਾ, ਕਰਮ ਸਿੰਘ ਐਡੀਟਰ ਨੇ ਗੋਲੀ ਚਲਾਈ, ਤੇ ਉਸ ਅਨੂਪ ਸਿੰਘ ਨੂੰ ਡੀਸੀ ਨੇ ਦਬਕਾ ਮਾਰ ਕੇ ਆਖਿਆ, ਓਏ ਤੂੰ ਤੇ ਆਂਹਦਾ ਸੀ ਮੈਂ ਉਹਨਾਂ ਨੂੰ ਨੱਥੇ ਕਰਕੇ ਆਇਆ, ਆਹ ਗੋਲੀ ਦੀ ਆਵਾਜ਼ ਕਿੱਥੋਂ ਆਈ? ਉਹਨੇ ਆਖਿਆ ਕਰਮ ਸਿੰਘ ਦੀ ਜੇਬ ਵਿੱਚ ਇੱਕ ਦੋ ਗੋਲੀਆਂ ਹੋਣਗੀਆਂ ਸਾਹਿਬ, ਤੁਸੀਂ ਚਿੰਤਾ ਨਾ ਕਰੋ। ਉਹ ਗੋਲੀਆਂ ਚੱਲ ਗਈਆਂ ਤੇ ਮੁੜ ਕੇ ਉਹਨਾਂ ਕੋਲੇ ਕੁਝ ਨਹੀਂ, ਮੈਂ ਸਾਰੇ ਬੰਬ ਨਕਾਰੇ ਕਰ ਦਿੱਤੇ। ਇਤਿਹਾਸ ਕਹਿੰਦਾ ਜਦੋਂ ਪੁਲਿਸ ਨੇੜੇ ਆਈ, ਇੱਕ ਕੋਲੇ ਬੰਬ ਸੀ ਜਿਹਨੂੰ ਸ਼ੱਕ ਸੀ ਕਿ ਇਹ ਚੱਲਣ ਯੋਗ ਹੈ, ਪਰ ਉਹਨੇ ਸੁੱਟਿਆ ਉਹਦੀ ਕੁੰਡੀ ਪੁੱਟ ਕੇ, ਪਰ ਉਹ ਚੱਲਿਆ ਨਾ, ਉਹ ਵੀ ਨਕਾਰਾ ਕੀਤਾ ਜਾ ਚੁੱਕਾ ਸੀ। ਆਖਰਕਾਰ ਇਹ ਬੱਬਰ ਮਹਿੰਦਰ ਸਿੰਘ, ਕਰਮ ਸਿੰਘ, ਐਡੀਟਰ ਬਿਸ਼ਨ ਸਿੰਘ, ਇਹਦੇ ਨਾਲ ਉਦੇ ਸਿੰਘ, ਇਹ ਚਾਰ ਬੱਬਰ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਬਬੇਲੀ ਪਿੰਡ ਦੇ ਬਾਹਰ-ਬਾਹਰ ਗੁਰਦੁਆਰੇ ਦੇ ਲਾਗੇ ਇੱਕ ਢਾਬ ਦੇ ਕਿਨਾਰੇ ਤੇ ਸ਼ਹਾਦਤ ਦਾ ਜਾਮ ਪੀ ਗਏ ਔਰ ਅਨੂਪ ਸਿੰਘ ਨੇ ਬਾਹਾਂ ਖੜੀਆਂ ਕਰਕੇ ਆਤਮ ਸਮਰਪਣ ਕਰ ਦਿੱਤਾ, ਇਹਨੂੰ ਗ੍ਰਿਫਤਾਰ ਕਰ ਲਿਆ। ਜਦੋਂ ਇਹ ਚਾਰ ਵਾਰ ਬੱਬਰ ਅਕਾਲੀ ਅਨੂਪ ਸਿੰਘ ਨੇ ਮਰਵਾ ਦਿੱਤੇ ਤੇ ਬੱਬਰਾਂ ਨੂੰ ਪਤਾ ਲੱਗ ਗਿਆ ਭਈ ਐਡੇ ਵੱਡੇ ਬੱਬਰ ਜਿਹੜੇ ਮਾਰ ਦਿੱਤੇ ਨੇ, ਜਿਹੜੇ ਥੱਲੇ ਵਾਲੇ ਸਿੰਘ ਸਨ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਸਾਰੀ ਅਨੂਪ ਸਿੰਘ ਦੀ ਮਿਹਰਬਾਨੀ। ਜਿਹੜਾ ਬਹਾਨਾ ਬਣਾ ਕੇ ਬਾਹਰ ਤੁਰਿਆ ਫਿਰਦਾ ਰਿਹਾ ਤੇ ਹਥਿਆਰ ਨਕਾਰੇ ਕੀਤੇ, ਇਹ ਅਨੂਪ ਸਿੰਘ ਦਾ ਕੰਮ ਹੈ। ਅਨੂਪ ਸਿੰਘ ਦੇ ਬਾਕੀ ਟੋਡੀਆਂ ਨੂੰ ਸੋਧਣਾ। ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਚਾਰ ਚੋਟੀ ਦੇ ਬੱਬਰਾਂ ਦੀ ਸ਼ਹਾਦਤ ਤੋਂ ਬਾਅਦ ਬੱਬਰਾਂ ਨੇ ਇੱਕ ਥਾਂ ਤੇ ਖਲੋ ਕੇ ਕਸਮ ਖਾਧੀ ਭਈ ਅਨੂਪ ਸਿੰਘ ਨੂੰ ਨਹੀਂ ਛੱਡਣਾ, ਜਿਹਨੇ ਚੋਟੀ ਦੇ ਬੱਬਰਾਂ ਨੂੰ ਸ਼ਹੀਦ ਕੀਤਾ ਹੈ। ਉਹ ਕਸਮ ਵਿੱਚ ਕਿਹੜੇ ਸ਼ਬਦ ਵਰਤ ਰਹੇ ਸਨ, ਬੈਂਤ ਦੀ ਚਾਲ ਵਿੱਚ ਆਪ ਜੀ ਦੀ ਸੇਵਾ ਚ ਲਾਈਨਾਂ ਕੀਤੀਆਂ ਜਾ ਰਹੀਆਂ। ਇਹ ਪ੍ਰਸੰਗ ਅਸੀਂ ਅੱਜ ਦੂਜੀ ਵਾਰ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਜਿੱਥੇ ਕਿਤੇ ਕੋਈ ਛੋਟੀ ਮੋਟੀ ਕਮੀ ਰਹਿ ਗਈ, ਕਿਰਪਾ
ਉਹ ਮੂਲ ਹੱਟਦੇ ਜਦ ਤੱਕ ਜਿਸਮ ਦੇ ਵਿੱਚ ਸਵਾਸ ਹੋਵੇ, ਬਾਲਮ ਇੰਨੀਆਂ ਘਾਟੀਆਂ ਓ ਚੜ੍ਹਦੇ ਤੇ ਜਿੰਨੂੰ ਤਾਂਘ ਪਿਆਰੇ ਦੀ ਖਾਸ਼ ਹੋਵੇ, ਉਹ ਜਿੰਨੂੰ ਤਾਂਘ ਪਿਆਰੇ ਦੀ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਹਾਨ ਮਹਾਂਪੁਰਖ ਬਾਬਾ ਲੱਸੀ ਰਾਮ ਜੀਆਂ ਦੇ ਸਾਲਾਨਾ ਜੋੜ ਮੇਲੇ ਕੱਲ੍ਹ ਤੋਂ ਚੱਲ ਰਹੇ ਆ। ਸੰਗਤਾਂ ਤਲਵੰਡੀ ਸ਼ੋਭਾ ਸਿੰਘ ਦੀਆਂ ਅਤੇ ਇਲਾਕੇ ਦੀਆਂ ਸੰਗਤਾਂ ਨੇ ਰਲ ਮਿਲ ਕੇ ਨਿਹੰਗ ਸਿੰਘ ਫੌਜਾਂ ਨੇ ਕੱਲ੍ਹ ਦੇ ਰੋਜ਼ ਤੋਂ ਰਗੜਿਆਂ ਦੇ ਪਹਿਰੇ ਸ਼ੁਰੂ ਕੀਤੇ ਆ। ਕੱਲ੍ਹ ਦੇ ਰਗੜਿਆਂ ਦੇ ਪਹਿਰੇ ਚੱਲ ਰਹੇ ਆ, ਅੱਜ ਦੂਜੇ ਦਿਨ ਦੇ ਦੀਵਾਨ ਚੱਲ ਰਹੇ, ਨਾਲ ਰਗੜਿਆਂ ਦੇ ਪਹਿਰੇ ਚੱਲ ਰਹੇ ਆ। ਮਹਾਨ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲਿਆਂ ਦੀ ਛਤਰ ਛਾਇਆ ਹੇਠ ਇਹ ਸਾਲਾਨਾ ਜੋੜ ਮੇਲਾ ਚੱਲ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਸਤਿਗੁਰੂ ਰਹਿਮਤਾਂ ਕਰਨ, ਸੰਗਤਾਂ ਨੂੰ ਮਿਹਰ ਦਾ ਹੱਥ ਰੱਖਣ ਤੇ ਚੜ੍ਹਦੀ ਕਲਾ ਨਾਲ।
ਬਾਬਾ ਜੀ, ਸੰਗਤ ਨੂੰ ਕੋਈ ਤੁਸੀਂ ਸੰਦੇਸ਼ ਦੇਣਾ ਚਾਹੋਗੇ, ਕੀ ਸੁਨੇਹਾ ਹੈ ਤੁਹਾਡਾ?
ਸਾਡਾ ਤੇ ਉਹ ਸੁਨੇਹਾ ਵੀ ਸਾਰੀਆਂ ਸੰਗਤਾਂ ਰਲ ਮਿਲ ਕੇ ਤੇ ਜੋੜ ਮੇਲੇ ਮਨਾਈਏ। ਹਰ ਇੱਕ ਸੰਗਤ ਨੂੰ ਇਹੋ ਹੀ ਬੇਨਤੀ, ਕਈ ਨਗਰ ਹੁਣ ਜਿੰਨਾ ਇਹ ਦੋ ਦੋ ਜੋੜ ਮੇਲੇ, ਅਸੀਂ ਤਾਂ ਕਹਿੰਦੇ ਵੀ ਪ੍ਰਮਾਤਮਾ ਮਿਹਰ ਕਰੇ, ਸਾਰੇ ਹੀ ਰਲ ਕੇ ਇੱਕ ਹੀ ਜੋੜ ਮੇਲਾ ਮਨਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ।
ਸਤਨਾਮ ਸਤਨਾਮ ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ ਹਰ
ਰਾਮ ਨਾਮ ਜਪ ਲਾ। ਰਾਮ ਨਾਮ
ਵਾਹਿਗੁਰੂ ਜੀ ਕੀ
ਵਾਹਿਗੁਰੂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ, ਹਰ
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ ਹਰ,
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ। ਵਾਹਿਗੁਰੂ।